ਸਰਦਾਰ ਕੁਲਵੰਤ ਸਿੰਘ ਮੰਨਣ ਹੁਣਾਂ ਦੀ ਇੱਕ ਆਡੀਓ ਜਿਹੜੀ ਉਹਨਾਂ ਦਿਨਾਂ ਦੇ ਵਿੱਚ ਉਹ ਬਾਹਰ ਆ ਜਾਂਦੀ ਹੈਗੀ, ਜਿਸ ਦੇ ਵਿੱਚ ਉਹ ਕਹਿੰਦੇ ਹੈਗੇ ਕਿ ਜਥੇਦਾਰਾਂ ਨੂੰ ਹਟਾਉਣ ਬਾਰੇ ਤੇ ਨਵੇਂ ਜਥੇਦਾਰ ਨੂੰ ਜਿਹੜਾ ਹੈਗਾ ਲਾਉਣ ਬਾਰੇ ਸਾਨੂੰ ਤੇ ਕਹਿੰਦੇ ਜੀ ਕੁਝ ਇਲਮ ਹੀ ਨਹੀਂ ਹੈਗਾ, ਇਹ ਤੇ ਉੱਪਰੋਂ ਲਿਖ ਕੇ ਜਿਹੜੀਆਂ ਚੀਜ਼ਾਂ ਆ ਗਈਆਂ। ਹੂੰ
ਸੋ ਕੁਲਵੰਤ ਸਿੰਘ ਮੰਨਣ ਨੇ ਕਿਹਾ ਵੀ ਸਾਡਾ ਇਹਦੇ ਨਾਲ ਕੋਈ ਸਬੰਧ ਨਹੀਂ ਹੈਗਾ ਜਥੇਦਾਰਾਂ ਨੂੰ ਹਟਾਉਣ ਦੇ ਹੁਕਮਾਂ ਨਾਲ, ਇਹ ਸਾਨੂੰ ਉੱਪਰੋਂ ਲਿਖ ਕੇ ਆਉਂਦੇ ਆ, ਅਸੀਂ ਤਾਂ ਸਿਰਫ ਜਿਹੜੀ ਮੀਟਿੰਗ ਬੁਲਾਉਂਦੇ ਆ ਉਹ ਸ਼੍ਰੋਮਣੀ ਕਮੇਟੀ ਦੇ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਕੰਮ ਕਰਨੇ ਹੁੰਦੇ ਆ, ਵੀ ਅੱਗੇ ਬਜਟ ਇਜਲਾਸ ਹੋਣਾ ਜਾਂ ਕੁਝ ਤਬਦੀਲੀਆਂ ਤੇ ਨਿਯੁਕਤੀਆਂ ਜਾਂ ਬਦਲੀਆਂ ਕਰਨੀਆਂ ਹੁੰਦੀਆਂ, ਅਸੀਂ ਮੀਟਿੰਗ ਸਿਰਫ ਉਸ ਲਈ ਬੁਲਾਉਂਦੇ ਆ।
ਹੂੰ ਹੂੰ ਜੀ
ਸਾਡੀ ਮੀਟਿੰਗ ਉਦੋਂ ਤੱਕ ਜਦੋਂ ਖਤਮ ਹੋ ਜਾਂਦੀ ਹੈ, ਉਹ ਤੋਂ ਬਾਅਦ ਉੱਪਰੋਂ ਆਇਆ ਹੋਇਆ ਇੱਕ ਸੰਦੇਸ਼ ਆ ਜਿਹੜਾ ਪੜ੍ਹ ਕੇ ਸਾਨੂੰ ਸੁਣਾ ਦਿੱਤਾ ਜਾਂਦਾ, ਨਾ ਉਹਦੇ ਤੇ ਕੋਈ ਵਿਚਾਰ ਚਰਚਾ ਹੁੰਦੀ ਆ ਨਾ ਬਹਿਸ ਹੁੰਦੀ ਆ, ਇਹ ਸਿਰਫ ਉੱਪਰੋਂ ਹੁਕਮ ਆਉਂਦਾ।
ਹੂੰ ਹੂੰ ਬਹਿਸ ਹੁੰਦੀ, ਚਰਚਾ ਹੁੰਦੀ ਆ। ਹੂੰ ਹੂੰ ਜੀ
It mean Shiromani committee ਨੂੰ ਉੱਪਰੋਂ ਅਕਾਲੀ ਦਲ ਵਾਲੇ ਜਿਹੜੇ ਪੋਲੀਟੀਕਲ ਲੀਡਰ ਆ, ਜਿਨ੍ਹਾਂ ਦੇ ਆਪਣੇ ਹਿੱਤ ਨੇ, ਨਿੱਜੀ ਹਿੱਤ ਨੇ, ਰਾਜਸੀ ਹਿੱਤ ਨੇ, ਪੋਲੀਟੀਕਲੀ ਵੈਸਟਡ ਇੰਟਰਸਟ ਨੇ, ਉਹ ਬੰਦੇ ਹੁਕਮ ਦੇ ਰਹੇ ਹੈਗੇ ਆ।
ਹੂੰ ਹੂੰ ਜੀ ਜੀ। ਤੇ ਦੂਜੇ ਬੰਨੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਸ਼੍ਰੋਮਣੀ ਕਮੇਟੀ ਦੇ ਸਰਦਾਰ ਕੁਲਵੰਤ ਸਿੰਘ ਮੰਨਣ ਹੁਣਾਂ ਦੀ ਇੱਕ ਆਡੀਓ ਜਿਹੜੀ ਉਹਨਾਂ ਦਿਨਾਂ ਦੇ ਵਿੱਚ ਉਹ ਬਾਹਰ ਆ ਜਾਂਦੀ ਹੈਗੀ, ਜਿਸ ਦੇ ਵਿੱਚ ਉਹ ਕਹਿੰਦੇ ਹੈਗੇ ਕਿ ਜਥੇਦਾਰਾਂ ਨੂੰ ਹਟਾਉਣ ਬਾਰੇ ਤੇ ਨਵੇਂ ਜਥੇਦਾਰ ਨੂੰ ਜਿਹੜਾ ਹੈਗਾ ਲਾਉਣ ਬਾਰੇ ਸਾਨੂੰ ਤੇ ਕਹਿੰਦੇ ਜੀ ਕੁਝ ਇਲਮ ਹੀ ਨਹੀਂ ਹੈਗਾ, ਇਹ ਤੇ ਉੱਪਰੋਂ ਲਿਖ ਕੇ ਜਿਹੜੀਆਂ ਚੀਜ਼ਾਂ ਆ ਗਈਆਂ। ਫਿਰ ਉੱਪਰੋਂ ਕਿਹੜੀਆਂ ਚੀਜ਼ਾਂ ਲਿਖ ਕੇ ਆ ਗਈਆਂ, ਇੱਕ ਇਹਦੇ ਨਾਲ ਜੇ ਆਪਾਂ ਕੜੀ ਜੋੜਨੀ ਹੋਵੇ, ਕਿਉਂਕਿ ਬਾਰ-ਬਾਰ ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਕੋਈ ਪੱਤਰਕਾਰ ਪੁੱਛਦਾ ਹੈਗਾ ਇਹਨਾਂ ਦੀ ਪ੍ਰੈਸ ਕਾਨਫਰੰਸ ਜਾਂ ਉੱਦਾਂ ਕਿ ਕੀ ਅਕਾਲੀ ਦਲ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ 'ਚ ਇੰਟਰਫੇਅਰ ਕਰਦਾ, ਉਹ ਕਹਿੰਦੇ ਨਹੀਂ ਜੀ, ਉਹ ਤਾਂ ਇੱਕ ਆਪਣੀ ਆਜ਼ਾਦ ਸੰਸਥਾ ਹੈਗੀ ਆ।
ਹਾਂ ਬਿਲਕੁਲ।
ਤੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਣਾ ਦੀ ਜਦੋਂ ਉਹਨਾਂ ਦੀ ਗੱਲਬਾਤ ਹੁੰਦੀ ਹੈ, ਜਾਂ ਆਪਾਂ ਕਹਿ ਲਈਏ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਵਾਲਾ ਮਸਲਾ ਆਉਂਦਾ ਹੈ, ਉਹ ਕਹਿੰਦੇ ਕਿ ਇਹ ਜਿਹੜਾ ਮਸਲਾ ਹੈਗਾ ਬੜੇ ਵਿਚਾਰਨ ਤੋਂ ਬਾਅਦ ਚੋਂ ਲਿਆ ਗਿਆ, ਜਿਹੜਾ ਜਥੇਦਾਰਾਂ ਨੂੰ ਹਟਾਉਣ ਵਾਲਾ। ਮਤਲਬ ਇਹ ਸਾਰੇ ਫੈਸਲੇ ਫਿਰ ਉੱਪਰ ਲਿਖੇ ਗਏ ਸਨ ਤੇ ਥੱਲੇ ਆ ਕੇ ਇੰਪਲੀਮੈਂਟ ਹੋ ਗਏ, ਔਰ ਜਿਹੜਾ ਫਿਰ ਹਾਊਸ ਚੁਣਿਆ ਗਿਆ ਜਾਂ ਜਿਹੜੇ 13 ਮੈਂਬਰ ਚੁਣੇ ਗਏ, ਫਿਰ ਉਹਨਾਂ ਦੀ ਕੀ ਬੁੱਕਤ ਆ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹਾਂ ਨਹੀਂ, ਉਹ ਸਿਰਫ ਨੌਕਰ ਨੇ, ਉਹ ਸਿਰਫ ਹੁਕਮ ਬਜਾ ਰਹੇ ਨੇ।
ਹੂੰ
ਸੋ ਕੁਲਵੰਤ ਸਿੰਘ ਮੰਨਣ ਨੂੰ ਉਹਨਾਂ ਦੇ ਸ਼ਹਿਰ ਤੋਂ ਹੀ ਕਿਸੇ ਨੇ ਫੋਨ ਕਰਿਆ, ਭਰੋਸੇ ਵਾਲੇ ਬੰਦੇ ਨੇ ਫੋਨ ਕਰਿਆ ਵੀ ਇਹ ਜੋ ਸਾਰਾ ਕੁਝ ਹੋ ਰਿਹਾ ਜਿਹੜੀ ਸਿੱਖ ਕੌਮ ਵਿੱਚ ਬਹੁਤ ਇੱਕ ਤਰ੍ਹਾਂ ਨਾਲ ਦਰਦ ਹੈ ਔਰ ਉਹ ਦੁਖੀ ਮਹਿਸੂਸ ਕਰ ਰਹੀ ਹੈਗੀ ਆ।
ਹੂੰ
ਸੋ ਕੁਲਵੰਤ ਸਿੰਘ ਮੰਨਣ ਨੇ ਕਿਹਾ ਵੀ ਸਾਡਾ ਇਹਦੇ ਨਾਲ ਕੋਈ ਸਬੰਧ ਨਹੀਂ ਹੈਗਾ ਜਥੇਦਾਰਾਂ ਨੂੰ ਹਟਾਉਣ ਦੇ ਹੁਕਮਾਂ ਨਾਲ, ਇਹ ਸਾਨੂੰ ਉੱਪਰੋਂ ਲਿਖ ਕੇ ਆਉਂਦੇ ਆ, ਅਸੀਂ ਤਾਂ ਸਿਰਫ ਜਿਹੜੀ ਮੀਟਿੰਗ ਬੁਲਾਉਂਦੇ ਆ ਉਹ ਸ਼੍ਰੋਮਣੀ ਕਮੇਟੀ ਦੇ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਕੰਮ ਕਰਨੇ ਹੁੰਦੇ ਆ, ਵੀ ਅੱਗੇ ਬਜਟ ਇਜਲਾਸ ਹੋਣਾ ਜਾਂ ਕੁਝ ਤਬਦੀਲੀਆਂ ਤੇ ਨਿਯੁਕਤੀਆਂ ਜਾਂ ਬਦਲੀਆਂ ਕਰਨੀਆਂ ਹੁੰਦੀਆਂ, ਅਸੀਂ ਮੀਟਿੰਗ ਸਿਰਫ ਉਸ ਲਈ ਬੁਲਾਉਂਦੇ ਆ।
ਹੂੰ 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 ਜੀ
ਸਾਡੀ ਮੀਟਿੰਗ ਉਦੋਂ ਤੱਕ ਜਦੋਂ ਖਤਮ ਹੋ ਜਾਂਦੀ ਹੈ, ਉਹ ਤੋਂ ਬਾਅਦ ਉੱਪਰੋਂ ਆਇਆ ਹੋਇਆ ਇੱਕ ਸੰਦੇਸ਼ ਆ ਜਿਹੜਾ ਪੜ੍ਹ ਕੇ ਸਾਨੂੰ ਸੁਣਾ ਦਿੱਤਾ ਜਾਂਦਾ, ਨਾ ਉਹਦੇ ਤੇ ਕੋਈ ਵਿਚਾਰ ਚਰਚਾ ਹੁੰਦੀ ਆ ਨਾ ਬਹਿਸ ਹੁੰਦੀ ਆ, ਇਹ ਸਿਰਫ ਉੱਪਰੋਂ ਹੁਕਮ ਆਉਂਦੇ ਹੈਗੇ ਆ।
ਹੂੰ ਹੂੰ ਬਹਿਸ ਹੁੰਦੀ, ਚਰਚਾ ਹੁੰਦੀ ਆ। ਹੂੰ ਹੂੰ ਪਰ ਇਹ ਤੇ ਫਿਰ ਗੈਰ ਸੰਵਿਧਾਨਕ ਤੇ ਗੈਰ ਕਾਨੂੰਨੀ ਵੀ ਹੋ ਗਿਆ ਨਾ, ਜੇ ਆਪਾਂ ਸੰਵਿਧਾਨਕ ਤੌਰ ਤੇ ਕਹਿੰਦੇ ਵੀ ਕਮੇਟੀ ਚੁਣੀ ਗਈ ਆ, ਉਹ 13 ਬੰਦਿਆਂ ਨੇ ਤਾਂ ਕਿਤੇ ਨਾ ਕਿਤੇ ਆਪਸ ਦੇ ਵਿੱਚ ਮੀਟਿੰਗ ਕਰਨੀ ਸੀ ਤੇ ਫਿਰ ਜਿਹੜੇ ਵਿਚਾਰ ਵਟਾਂਦਰੇ ਕਰਨੇ ਸੀ, ਉਹਨਾਂ ਨੂੰ ਇੱਕ ਉੱਪਰੋਂ ਲੈਟਰ ਆਈ, ਉਹਨਾਂ ਨੇ ਪੜ੍ਹ ਕੇ ਸੁਣਾਤੀ ਤੇ ਉਹ ਫੈਸਲੇ ਲਾਗੂ ਹੋ ਗਏ।
ਹਾਂ ਬਿਲਕੁਲ ਬਿਲਕੁਲ। ਹਾਂ ਉਹੀ ਗੱਲ ਹੁਣ ਇਹ ਦੇਖੋ ਵੀ ਸ਼੍ਰੋਮਣੀ ਕਮੇਟੀ it means ਆਪਣੇ ਤੌਰ ਤੇ ਆਜ਼ਾਦ ਨਹੀਂ ਹੈ।
ਹੂੰ ਹੂੰ
ਤੁਸੀਂ ਵਰਬਲੀ ਕਹਿ ਰਹੇ ਹੋ ਵੀ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਵੱਖਰੇ ਵੱਖਰੇ ਆਜ਼ਾਦ ਨੇ।
ਜੀ
It mean Shiromani committee ਨੂੰ ਉੱਪਰੋਂ ਅਕਾਲੀ ਦਲ ਵਾਲੇ ਜਿਹੜੇ ਪੋਲੀਟੀਕਲ ਲੀਡਰ ਆ, ਜਿਨ੍ਹਾਂ ਦੇ ਆਪਣੇ ਹਿੱਤ ਨੇ, ਨਿੱਜੀ ਹਿੱਤ ਨੇ, ਰਾਜਸੀ ਹਿੱਤ ਨੇ, ਪੋਲੀਟੀਕਲੀ ਵੈਸਟਡ ਇੰਟਰਸਟ ਨੇ, ਉਹ ਬੰਦੇ ਹੁਕਮ ਦੇ ਰਹੇ ਹੈਗੇ ਆ।
ਹੂੰ ਹੂੰ ਜੀ ਜੀ
ਸੋ ਅੱਗੇ ਜਿਹੜਾ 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 ਬਿਕਰਮ ਸਿੰਘ ਮਜੀਠੀਏ ਵਾਲਾ ਆਇਆ, ਉਹਦੇ 'ਚ ਵੀ ਆਪਾਂ ਗੱਲ ਕਰਾਂਗੇ ਵੀ ਇਹ ਕਿਸ ਤਰ੍ਹਾਂ ਜਿਹੜੇ ਹੁਕਮ ਲਾਏ ਜਾਂਦੇ ਆ ਜਾਂ ਕਿਸ ਤਰ੍ਹਾਂ ਕੌਣ ਇਹਨਾਂ ਨੂੰ ਲਿਖ ਰਿਹਾ ਹੈਗਾ, ਉਹ ਸਾਰਾ ਕੁਝ ਅੱਜ ਸਪਸ਼ਟ ਹੋ ਰਿਹਾ। ਸੋ ਕੁਲਵੰਤ ਸਿੰਘ ਮੰਨਣ ਨੇ ਬੜੀ ਆਪ ਦਰਦ ਭਰੀ ਆਵਾਜ਼, ਹੁਣ ਸਾਨੂੰ ਨਹੀਂ ਪਤਾ ਵੀ ਉਹ ਕਿੰਨੇ ਕੁ ਸੱਚੇ ਨੇ ਜਾਂ ਕਿੰਨੇ ਕੁ ਨੇ, ਉਹਨਾਂ ਦੇ ਬੋਲਾਂ 'ਚੋਂ ਇੱਕ ਦਰਦ ਝਲਕਦਾ ਸੀਗਾ। ਅਸੀਂ ਇੱਕ ਤਰ੍ਹਾਂ ਨਾਲ ਉਹਨਾਂ ਦੇ ਬੋਲਾਂ ਦੇ ਦਰਦ 'ਚੋਂ ਇੱਕ ਸਿੰਪਥੀ ਦੇ ਤੌਰ ਤੇ ਉਹਨਾਂ ਨਾਲ ਉਹ ਕਰ ਸਕਦੇ ਹਾਂ ਵੀ ਉਹ ਉਸ ਦਰਦ ਨੂੰ ਮਹਿਸੂਸ ਕਰਦੇ ਆ। ਪਰ ਜਿਹੜੇ ਉਹ ਲੋਕ ਦਰਦ ਮਹਿਸੂਸ ਨਹੀਂ ਕਰ ਰਹੇ, ਜਿਹੜੇ ਉਹ ਉੱਪਰੋਂ ਆਏ ਹੁਕਮਾਂ ਨੂੰ ਬਜਾ ਰਹੇ ਆ, ਉਹਨਾਂ ਨੂੰ ਘੱਟੋ ਘੱਟ ਜਿਹੜਾ ਹੈਗਾ ਗੁਰੂ ਮਹਾਰਾਜ ਅੱਗੇ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹ ਪਹਿਚਾਨਣੀ ਚਾਹੀਦੀ ਆ।
ਜੀ
ਉਹ ਇਹ ਜਿਹੜੀਆਂ ਤਾਕਤਾਂ ਦਿੱਤੀਆਂ ਨੇ, ਇਹ ਬਾਦਲ ਪਰਿਵਾਰ ਨੇ ਨਹੀਂ ਦਿੱਤੀਆਂ, ਇਹ ਗੁਰੂ ਮਹਾਰਾਜ ਨੇ ਦਿੱਤੀਆਂ। ਸੋ ਇਹ ਗੁਰੂ ਮਹਾਰਾਜ ਨੂੰ ਅਸੀਂ ਜਵਾਬਦੇਹ ਹੈਗੇ ਆ।
ਬਿਲਕੁਲ ਜੀ ਜੀ ਹੂੰ
ਸੋ ਗੁਰੂ ਦੇ ਭਉ ਤੋਂ ਡਰੋ। ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਦਰ ਹੈਗਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਦਰ ਹੈਗਾ। ਜੇ ਤੁਸੀਂ ਇੰਨੇ ਮਹਾਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਉੱਥੇ ਪ੍ਰਕਾਸ਼ ਕਰਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਇੰਨੇ ਮਹਾਨ ਥਾਵਾਂ ਤੇ ਬਹਿ ਕੇ ਜੇ ਤੁਸੀਂ ਇਹ ਘਟੀਆ ਕਿਸਮ ਦੀ ਰਾਜਨੀਤੀ ਕਰ ਰਹੇ ਹੋ, ਗੁਰੂ ਦੇ ਦਰ ਤੇ ਤੁਹਾਨੂੰ ਢੋਈ ਨਹੀਂ ਮਿਲਣੀ।
ਹੂੰ
ਸੋ ਆਪਣੀ ਅੰਤਰ ਆਤਮਾ ਦੀ ਆਵਾਜ਼ ਨੂੰ ਪਹਿਚਾਣੋ ਤੇ ਗੁਰੂ ਦੇ ਲੜ ਲੱਗ ਕੇ ਗੁਰੂ ਸਾਹਿਬ ਦਾ ਹੁਕਮ ਬਜਾਉਣ ਦਾ ਯਤਨ ਕਰੋ।
ਜੀ ਬਿਲਕੁਲ ਜੀ, ਕਿਉਂਕਿ ਕਿਤੇ ਨਾ ਕਿਤੇ ਜੇ ਆਪਾਂ ਕਹੀਏ ਕਿ ਉਸ ਆਡੀਓ ਦੇ ਵਿੱਚ ਵੀ ਜਿਹੜਾ ਹੈਗਾ ਹੈ ਕਿਤੇ ਨਾ ਕਿਤੇ ਇਹਨਾਂ ਦਾ ਸਮਰਥਕ ਹੀ ਜਿਹੜਾ ਸ਼ਖਸ ਹੈ ਲੱਗ ਰਿਹਾ ਹੈਗਾ, ਉਹ ਕਹਿੰਦਾ ਵੀ ਜੇ ਤੁਸੀਂ ਐਗਰੀ ਨਹੀਂ ਹੈਗੇ ਤੇ ਫਿਰ ਤੁਸੀਂ ਅਸਤੀਫਾ ਕਿਉਂ ਨਹੀਂ ਦਿੰਦੇ ਹੈਗੇ ਇਹਨਾਂ ਮਸਲਿਆਂ ਨੂੰ ਲੈ ਕੇ। ਪਰ ਜਿਸ ਤਰੀਕੇ ਦੇ ਨਾਲ ਵੀ ਹੋ ਰਿਹਾ ਹੈ, ਜਿੱਦਾਂ ਸਰਦਾਰ ਅਵਤਾਰ ਸਿੰਘ ਹੋਣਾਂ ਨੇ ਕਿਹਾ ਕਿ ਉਸ ਪਵਿੱਤਰ ਮੁਕੱਦਸ ਸਥਾਨ ਤੇ ਤੁਸੀਂ ਹੈਗੇ ਔਰ ਤੁਹਾਡੇ ਜੇ ਆਪਾਂ ਕਹੀਏ ਕਿ ਆਲੇ ਦੁਆਲੇ ਕਿੰਨਿਆਂ ਸ਼ਹੀਦਾਂ ਦਾ ਜਿਹੜਾ ਹੈ ਖੂਨ ਜਿਹੜਾ ਹੈ ਉਸ ਜਗ੍ਹਾ ਤੇ ਡੁੱਲ੍ਹਾ ਹੋਵੇਗਾ, ਤੇ ਜੇ ਉੱਥੇ ਬੈਠ ਕੇ ਅਸੀਂ ਆਪਣੀ ਰਾਜਨੀਤੀ ਜਿਹੜੀ ਹੈ ਉਹ ਕਰਦੇ ਹੈਗੇ ਆ, ਅਸੀਂ ਗੁਰੂ ਦੇ ਵੱਲ ਪਿੱਠ ਕਰਕੇ ਤੇ ਕਿਸੇ ਪਰਿਵਾਰ ਦੇ ਵੱਲ ਮੂੰਹ ਕਰਕੇ ਆਪਣੇ ਫੈਸਲੇ ਜਿਹੜੇ ਕਰਦੇ ਆ ਜਾਂ ਜੋ ਹੁਕਮ ਉੱਤੋਂ ਵਜਾਇਆ ਜਾਂਦਾ ਹੈ ਉਸੇ ਤਰੀਕੇ ਦੇ ਨਾਲ ਇਹਨਾਂ ਅਲਾਮਤਾਂ ਦੇ ਅੰਦਰ ਅਸੀਂ ਚਲੇ ਗਏ ਆ, ਤੇ ਕਿਤੇ ਨਾ ਕਿਤੇ ਅਸੀਂ ਜਿਹੜਾ ਹੈ ਦੋਸ਼ੀ ਜ਼ਰੂਰ ਹੈਗੇ ਹਾਂ। ਔਰ ਗੁਰੂ ਜਿਹੜਾ ਹੈ ਇਹਨਾਂ ਨੂੰ ਕਦੇ ਵੀ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਜਿਹੜਾ ਜਦੋਂ ਇਸ ਤਰ੍ਹਾਂ ਦੇ ਫੈਸਲੇ ਹੋਣਗੇ ਤੇ ਉਹਨਾਂ ਦਾ ਲੇਖਾ ਜੋਖਾ ਦੇ ਜ਼ਰੂਰ ਕਿਤੇ ਨਾ ਕਿਤੇ ਹੋਵੇਗਾ।